ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਪਿੰਡ ਸੰਗਤਪੁਰਾ ਤੇ ਸਾਡੇ ਵੀਰ ਨੀਟੂ ਨੇ ਫੋਨ ਕਰਕੇ ਸਾਨੂੰ ਦੱਸਿਆ ਤਕਰੀਬਨ ਰਾਤ ਦੇ 10 ਵਜੇ ਹੋਏ ਆ। ਲਵਾਰਸ ਹਾਲਤ ਦੇ ਵਿੱਚ ਇੱਕ ਵਿਅਕਤੀ ਜਿਹੜੀ ਦਿਮਾਗੀ ਹਾਲਤ ਖਰਾਬ ਆ ਤੇ ਪੈਰਾਂ ਦੇ ਵਿੱਚ ਜਿਹੜਾ ਜ਼ਖਮ ਕਾਫੀ ਡੂੰਘੇ ਹੋਏ ਆ, ਸ਼ਾਇਦ ਕੀੜੇ ਵੀ ਪਏ ਹੋਏ ਆ ਤੇ ਨਗਨ ਅਵਸਥਾ ਦੇ ਵਿੱਚ ਘੁੰਮਦਾ ਜਿਹੜਾ ਫਿਰ ਰਿਹਾ ਸੀ ਸਾਡਾ ਵੀਰ। ਸਾਡੇ ਵੀਰ ਉਰੀਆਂ ਨੇ ਕੱਪੜੇ ਲੀੜੇ ਪਾਏ ਇਹਨਾਂ ਦੇ। ਤੇ ਆਓ ਤੁਹਾਨੂੰ ਸੰਗਤ ਜੀ ਮੌਕੇ ਦੇ ਹਾਲਾਤ ਦਿਖਾਉਂਦੇ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਰ ਦਾ ਘਰ ਲੱਭ ਸਕੇ। ਜੁੜੇ ਰਹੋ ਸੰਗਤ ਜੀ। ਕੀ ਨਾਮ ਕੀ ਹੈ ਤੇਰਾ? ਬੋਲਦਾ ਨਹੀਂ ਬਾਈ ਜਮੀ?
ਬੋਲਦਾ ਜੀ, ਪੰਜਾਬੀ ਬੋਲਦਾ ਜੀ।
ਪੰਜਾਬੀ ਬੋਲਦਾ। ਕੀ ਨਾਮ ਆ? ਨਾਮ ਕੀ ਹੈ? ਨਾਮ ਕੀ ਹੈ? ਨਾਮ ਪਿੰਡ ਕੀ ਹੈ ਤੇਰਾ? ਪਿੰਡ ਕਿਹੜਾ? ਪਾਪਾ ਦਾ ਨਾਮ ਕੀ ਹੈ? ਦੱਸਿਆ ਨਹੀਂ ਕੁਛ।
ਨਾ ਕੁਛ ਨਹੀਂ, ਜਿਹੜਾ ਆਪਾਂ ਬੋਲਦੇ ਉਹੀ ਕੁਛ ਬੋਲਦਾ।
ਉਹਦਾ ਹੀ ਜਵਾਬ ਦੇ।
ਮੈਂ ਪਹਿਲਾਂ ਪੁੱਛ ਕੇ ਹਟਿਆ। ਵਿਚਾਰਾ ਨਗਨ ਅਵਸਥਾ 'ਚ ਸੀਗਾ ਜੀ।
ਅੱਛਾ, ਕੱਪੜੇ ਵੀ ਕੱਢੇ ਹੋਏ ਤੇ ਆ ਜ਼ਖਮ ਕਿੱਥੇ ਕਿੱਥੇ ਹੋਏ ਤੇ ਇਹਦੇ ਦਿਖਾਈ ਮਾੜੇ ਆ, ਮਾਰੀ ਲਾਈਟ ਮਾਰੀ ਆ ਦੇ ਗਲਿਆ ਪਿਆ ਓਏ।
ਉਹ ਵਿਚਾਰੇ ਬਾਈ ਨੇ ਬਾਬੇ ਨੇ ਦਿੱਤੇ ਨੇ ਆ, ਪੈਰਾਂ ਤੇ ਬਹੁਤ ਬੁਰਾ ਹਾਲ ਹੈ ਜੀ। ਅਤੇ ਪਿੱਛੇ ਬਹੁਤ ਬੁਰਾ ਹਾਲ ਹੈ ਜੀ।
ਓਏ ਤਾਂ ਯਾਰ ਬਹੁਤ ਹੋਇਆ ਪਿਆ।
ਖੜ ਜਾ ਖੜ ਜਾ, ਛੇੜੀ ਨਾ ਛੇੜੀ ਨਾ, ਇਹ ਨਾ ਇਹਦੇ ਦਵਾਈ ਲਾ ਕੇ ਫਿਰ ਮੌਕੇ ਤੇ। ਇੱਧਰ ਦਿਖਾਈ, ਇੱਧਰਲੇ ਤੇ ਤਾਂ ਨਹੀਂ
ਇੱਧਰ ਦੇ ਦੋਨਾਂ ਦੇ
ਦੋਨਾਂ ਤੇ ਨੇ ਜੀ।
ਦਵਾਈ ਲਾ ਦੇ, ਕੋਈ ਨਹੀਂ ਕੋਈ।
ਤੇਰੀ
ਸ਼ੂਗਰ ਸਾਗਰ ਵੀ ਹੋਊ। ਇਹ ਕਦੋਂ ਹੋਈ ਹੈ ਸੱਟ, ਕਦੋਂ ਲੱਗੀ ਹੈ?
ਬਹੁਤ ਬਹੁਤ ਦੇਰ ਦੀ ਪਰੀ ਪਰ ਕਾਫੀ ਦੇਰ ਦੀ,
ਬਹੁਤ ਦੇਰ ਦੀ। ਕਿੰਨਾ ਟਾਈਮ ਹੋ ਗਿਆ? ਕਾਫੀ ਦੇਰ। ਫਿਰ ਕਿੰਨਾ ਮਹੀਨਾ ਜ਼ਿਆਦਾ ਹੋ ਗਿਆ?
ਮਹੀਨਾ ਤੋਂ ਜ਼ਿਆਦਾ ਹੋ ਗਿਆ,
6 ਮਹੀਨੇ। ਕਿੰਨਾ ਟਾਈਮ ਹੋ ਗਿਆ?
ਬਹੁਤ ਦੇਰ।
ਨਹੀਂ, 6 ਮਹੀਨੇ ਹੋ ਗਏ।
ਹਾਂ, ਇੰਨਾ ਕੁ ਤਾਂ ਹੋ ਗਿਆ ਹੋਊਗਾ। ਨਹੀਂ, ਪਿੱਛੋਂ ਆਇਆ ਮੈਂ।
ਚੱਲ ਫਿਰ ਘਰੇ ਚੱਲੀਏ ਫਿਰ।
ਚਲੋ।
ਚੱਲ ਆ ਚੱਲੀਏ ਯਾਰ, ਛੱਡ ਦੇ ਇਹਨੂੰ।
ਚੱਲ ਆਇਆ।
ਐਵੇਂ ਤੇ
ਇਹਨੂੰ ਪਤਾ ਤੈਨੂੰ ਘਰ ਤਾਂ ਪਤਾ ਤੇਰਾ।
ਪਿੰਡ ਕਿਹੜਾ?
ਹਾਂ, ਪਤਾ ਲੱਗ ਜਾਊਗਾ।
ਚੱਲ ਆ ਜਾ ਫਿਰ, ਦੱਸ ਦੇ
ਕਿਹੜਾ ਗਾ?
ਇੱਥੇ ਹੀ ਆ ਪਿੱਛੋਂ।
ਉਹਨੂੰ ਪਤਾ, ਗੱਡੀ ਬਹਿ ਕੇ ਦੱਸ ਦੂਗਾ ਉਹ।
ਗੱਡੀ 'ਚ ਬਹਿ ਕੇ ਦੱਸ ਦੂੰਗਾ।
ਬਾ ਬੈਠਿਆ ਤਾਂ ਲੈ ਉਹਨੂੰ,
ਚਲੋ ਗੱਡੀ 'ਚ ਬੈਠੋ ਜੀ।
ਨੌ ਨੂੰ ਦੱਸੂਗਾ ਸਾਰਾ ਕੁਝ। ਇਹ ਪਤਾ ਇਹਨੂੰ ਸਾਰਾ, ਇਹ ਕਿਤੇ ਵਿਚਾਰਾ ਉਹ ਆ, ਸਾਰਾ ਕੁਝ ਪਤਾ ਇਹਨੂੰ।
ਸਿਆਣਾ ਹੈ ਤਾਂ
ਰੋਟੀ ਤਾਂ ਨਹੀਂ ਖਾਧੀ ਨੇ? ਖਾ ਲਈ?
ਰੋਟੀ ਦਿੱਤੀ ਸੀ, ਖਾਧੀ ਨਹੀਂ ਜੀ।
ਕਿੰਨੀਆਂ ਖਾਧੀਆਂ?
ਅੱਧੀ ਕੁ ਰੋਟੀ ਖਾਧੀ ਜੀ, ਬਾਕੀ ਉਹ ਪਈ ਹੈ।
ਅੱਧੀ ਕੁ ਰੋਟੀ ਖਾ, ਬਾਕੀ ਉਹ ਪਈ ਹੈ, ਖਾਧੀ ਨਹੀਂ।
ਚੱਲ ਆ ਜਾ, ਬਹਿ ਜਾ ਫਿਰ, ਛੱਡੀ ਤੈਨੂੰ ਘਰੇ। ਆ ਬਟਨ ਲਾ ਲੈ, ਬਹਿ ਜਾ ਉੱਧਰ।
ਬੈਠ।
ਐਸੇ ਚੱਪਲਾਂ ਚੁੱਪਲਾਂ ਕੁਛ ਨਹੀਂ ਪਾਇਆ ਹੋਇਆ ਤੂੰ?
ਕੱਲਾ ਕੱਸਾ ਪਾਇਆ ਸੀ, ਕੱਸਾ ਪਾਇਆ ਸੀਗਾ ਜੀ।
ਖੜ ਜਾ,
ਵਿਚਾਲੇ ਬਹਿ ਜਾਓ ਜੀ, ਵਿਚਾਲੇ।
ਕੋਈ ਗੱਲ
ਆਸੇ ਇੱਧਰ ਹੀ ਛੱਡ ਬਹਿ ਜਾਂਦਾ।
ਆ ਜਾ ਸਲੀਮ, ਇੱਥੇ ਲਿਆ, ਬਹਿ ਜਾ ਆਸੇ ਨਾਲ ਨੂੰ ਆ ਬਣਾ ਦੇ ਇੱਧਰ
ਪਾ ਦੀਆਂ ਚੱਪਲਾਂ ਦਾ ਪਾ ਦੀਆਂ।
ਹਾਂ, ਬਣਾ ਦੇ।
ਮੇਰੇ ਬਣਾ ਦੇ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਕਿੰਨੀ? ਅੱਜ
ਅੱਜ 15 ਹੀ, 15 ਹੀ।
15।
15 ਤਰੀਕ ਆ ਜੀ, 6ਵਾਂ ਮਹੀਨਾ 2025। ਟਾਈਮ ਤਕਰੀਬਨ ਰਾਤ ਦੇ 9 ਵਜੇ ਹੋਇਆ, 9:30 ਜੀ, 10 ਵਜੇ ਦਾ ਟਾਈਮ ਹੋਇਆ ਪਿਆ। ਤੇ ਪਿੰਡ ਸੰਗਤਪੁਰਾ ਨੇੜੇ ਭਵਾਨੀਗੜ੍ਹ ਦੇ ਵਿੱਚ ਪਿੰਡ ਪੈਂਦਾ ਜੀ ਇਹ।
ਜ਼ਿਲ੍ਹਾ ਸੰਗਰੂਰ ਹੀ ਪੈਂਦਾ ਨੀਟੂ ਤੇ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਜੀ, ਜਿੱਥੋਂ ਦੇ ਮੁੱਖ ਮੰਤਰੀ ਸਾਹਿਬ ਸਾਡੇ ਧੂਰੀ ਤੋਂ ਜਿੱਤੇ ਹੋਏ ਨੇ, ਉਹ ਸ਼ਹਿਰ ਵੀ ਸਾਡੇ ਇੱਥੇ ਨੇੜੇ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਲਵਾਰਸ ਹਾਲਤ ਦੇ ਵਿੱਚ ਵੀਰ ਘੁੰਮ ਰਿਹਾ ਸੀ, ਹੈਗਾ ਪੰਜਾਬੀ ਆ। ਤੁਹਾਨੂੰ ਵੀਡੀਓ ਦਿਖਾਵਾਂਗੇ ਪੂਰੀ ਇਹਦਾ, ਜੇ ਕੋਈ ਵੀਰ ਇਹਨੂੰ ਪਹਿਚਾਣਦਾ, ਪੰਜਾਬੀ ਵੀਰ ਕੋਈ ਵੀ, ਤਾਂ ਅਸੀਂ ਨੰਬਰ ਦਵਾਂਗੇ। ਸਭ ਤੋਂ ਪਹਿਲਾਂ ਸਾਨੂੰ ਇਹਦਾ ਜੇ ਐਡਰੈਸ ਮਿਲਦਾ, ਉਹ ਕੋਸ਼ਿਸ਼ ਕਰੋ ਵੀ ਇਹਦਾ ਘਰ ਲੱਭ ਜੇ, ਆਪਾਂ ਘਰ ਲੱਭੀਏ। ਬਾਕੀ ਅਸੀਂ ਇਹਨੂੰ ਫਿਲਹਾਲ ਆਸ਼ਰਮ 'ਚ ਲੈ ਕੇ ਜਾ ਰਹੇ ਹਾਂ। ਜੋ ਇਹਦੇ ਜ਼ਖਮ ਹੋਏ ਨੇ, ਜੋ ਇਹਦਾ ਦਿਮਾਗੀ ਪ੍ਰੋਬਲਮ ਆ, ਉਹਦੀ ਅਸੀਂ ਇਹਨੂੰ ਦਵਾਈ ਟਰੀਟਮੈਂਟ ਹਲੇ ਸ਼ੁਰੂ ਕਰਾਂਗੇ। ਉਹਨਾਂ ਟਾਈਮ ਜੇ ਇਹਨੇ ਘਰ ਦੱਸਤਾ ਤਾਂ ਵੀ ਠੀਕ ਹੈ, ਨਹੀਂ ਤੁਸੀਂ ਫਿਲਹਾਲ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਕੋਈ ਵੀਰ ਵੀਡੀਓ ਦੇਖ ਕੇ ਇਹਨੂੰ ਪਛਾਣ ਸਕੇ, ਤਾਂ ਜੋ ਇਹਦਾ ਘਰ ਲੱਭ ਸਕੇ। ਤੇ ਸਾਰਿਆਂ ਦਾ ਧੰਨਵਾਦ, ਬਾਕੀ ਆ ਪਿੰਡ ਵਾਲੇ ਬਾਈਆਂ ਦਾ ਸਾਰਿਆਂ ਦਾ ਧੰਨਵਾਦ। ਇਦਾਂ ਨਿਗਾਹ ਜ਼ਰੂਰ ਰੱਖਿਆ ਕਰੋ। ਇਹ ਵੀਰ ਉਰੀਆਂ ਨੇ ਦੇਖਿਆ। ਨੀਟੂ ਦੱਸੀ ਵੀਰ ਮਾੜਾ ਜਿਹਾ, ਆ ਵੀਰ ਦੱਸ ਦੂਗਾ ਚਾਹੇ ਇੱਕ ਜਾਣਾ ਕਿ ਕਿਵੇਂ ਕਿਵੇਂ ਆਇਆ, ਕਿੰਨਾ ਕੁ ਟਾਈਮ ਹੋ ਗਿਆ ਆਇਆ ਨੂੰ?
ਦੱਸ ਦੋ। ਇਹਨੂੰ ਮਤਲਬ 3-4 ਘੰਟੇ ਹੋ ਗਏ ਹੋਣਗੇ ਵੀਰ ਜੀ।
ਅੱਛਾ, ਕਿਵੇਂ ਇਹਦੇ ਕੱਪੜੇ ਕੁੱਪੜੇ ਬਿਲਕੁਲ ਜਮੇ ਨੰਗਨ ਦੇ, ਚੱਪਲਾਂ
ਕੱਪੜੇ ਹਾਂ ਜੀ, ਤੇ ਬਾਬਾ ਜੀ ਨੇ ਲਿਆ ਕੇ ਦਿੱਤੇ ਨੇ ਆਪਣੇ ਕੱਸਾ ਵੀ ਕਿਸੇ ਨੇ ਦਿੱਤਾ ਜੀ, ਕਹਿੰਦੇ ਪਿੱਛੇ
ਨਾ ਕੱਸਾ ਪਾਇਆ ਤਾ।
ਉਰੀ ਪਾਏ ਨੇ ਕੱਪੜੇ ਵੀ।
ਲੱਗ। ਹਾਂਜੀ ਹਾਂਜੀ।
ਆਇਆ ਕਦੋਂ ਕਦਾ ਉਰੇ?
ਇਹ 7 ਕੁ ਵਜੇ ਆਇਆ, 7:30।
ਇਹਨੂੰ 4-5। ਹਾਂ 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 ਜੀ, ਹਾਂ ਜੀ, ਹਾਂ ਜੀ, ਬਿਲਕੁਲ ਜੀ।
4-5 ਘੰਟਿਆਂ ਦਾ ਉਰੇ ਆ, ਅੱਜ ਹੀ ਆਇਆ ਜਾਣਗੇ।
ਪਹਿਲਾਂ ਇੱਧਰ ਫਿਰਦਾ ਰਿਹਾ ਕਹਿੰਦੇ ਬਾਹਰ ਖੇਤਾਂ 'ਚ।
ਅੱਛਾ, ਖੇਤਾਂ 'ਚ ਫਿਰੀ ਗਿਆ ਕਈ ਦਿਨਾਂ ਦਾ।
ਹਾਂ ਜੀ, ਮੋਟਰ ਮੂਟਰ ਤੇ ਕਿਸੇ ਦੇ ਮੰਨ ਲਓ ਜੀ ਰਸਤੇ 'ਚ ਪਿਆ ਸੀ ਵਿਚਾਰਾ, ਕਹਿੰਦੇ ਤਿੰਨ ਚਾਰ।
ਇਹ ਸੰਗਤ ਜੀ ਦੇਖੋ, ਕਈ ਦਿਨਾਂ ਦਾ ਖੇਤਾਂ 'ਚ ਇੱਧਰ ਜਿੱਥੇ ਵੀ ਜਾਏਗਾ, ਜਿੱਧਰ ਨੂੰ ਦਿਮਾਗ ਵਸ ਮੂੰਹ ਹੋ ਗਿਆ ਉੱਧਰ ਨੂੰ ਇਹ ਤੁਰਦਾ ਫਿਰਦਾ। ਪੈਰ ਇਹਦੇ ਤੁਰ ਤੁਰ ਕੇ ਜਿਹੜੇ ਜਿਹੜੇ ਗਲੇ ਪਏ ਨੇ, ਜਿਹੜੇ ਜ਼ਖਮ ਹੋਏ ਪਏ ਨੇ, ਇਹ ਤੁਰ ਤੁਰ ਕੇ ਹੋਏ ਪਏ ਨੇ। ਖੇਤਾਂ ਕਦੇ ਭੁੱਖਣ ਭਾਣਾ ਖੇਤਾਂ 'ਚ ਸੌਂ ਗਿਆ, ਕੋਈ ਇਹੋ ਜਿਹਾ ਵੀਰ ਕੋਈ ਮਿਲ ਗਿਆ, ਕਿਸੇ ਨੇ ਕਦੇ ਰੋਟੀ ਖਵਾਤੀ ਤਾਂ ਖਾ ਲਈ, ਤਾਂ ਕੋਈ ਵੀ ਘਰ-ਬਾਰ ਨਹੀਂ ਸੀ। ਤਾਂ ਚਲੋ ਮਹਾਰਾਜ ਇਹਨਾਂ ਦਾ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਫੋਨ ਕੀਤਾ, ਅਸੀਂ ਪਹੁੰਚੇ, ਤੇ ਸਾਰੇ ਨਗਰ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਬਾਈ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਨਹੀਂ ਅੱਜ ਕੱਲ੍ਹ ਆਪਣੇ ਪਰਿਵਾਰ ਮੈਂਬਰ ਨੂੰ ਨਹੀਂ ਆਹ ਟਾਈਮ ਲੈਣ ਜਾਂਦੇ ਜੀ।
ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਵੀ, ਚਲੋ ਤੁਸੀਂ ਰਲ ਮਿਲ ਕੇ ਸਾਰਿਆਂ ਦਾ ਹੁੰਦਾ ਸਾਥ ਨਾਲ।
ਨਹੀਂ, ਹਾਂ, ਤੀਜਾ ਚੌਥਾ ਮਤਲਬ ਬੰਦਾ ਹੋ ਗਿਆ ਜਿਹੜਾ ਸਾਡੇ ਪਿੰਡੋਂ ਤੁਸੀਂ।
ਹਾਂ, ਇੱਕ ਸੰਗਤ ਜੀ ਇਹ ਵੀਰ ਦੀ ਸਿਫਤ ਆ।
ਹਾਂ
ਨਾਲੇ ਚਲੋ ਪਹਿਲਾਂ ਤਾਂ ਇਹ ਹੋਣਾ ਨਹੀਂ ਚਾਹੀਦਾ ਵੀ ਕੋਈ ਵੀ ਇਦਾਂ ਦੀ ਹਾਲਤ ਦੇ ਵਿੱਚ ਘੁੰਮਦਾ ਫਿਰੇ, ਸਾਰੇ ਆਪਣੋ ਆਪਣੇ ਘਰ ਦੇ ਵਿੱਚ ਸਾਰੇ ਠੀਕ ਰਹਿਣ, ਇਹੀ ਅਰਦਾਸ ਕਰਦੇ ਆ। ਪਰ ਇਹ ਵੀਰ ਆਪਣਾ ਫਰਜ਼ ਜ਼ਰੂਰ ਨਿਭਾਉਂਦਾ, ਜੇ ਜ਼ਿਆਦਾ ਨਹੀਂ ਕਰ ਸਕਦਾ। ਜਦੋਂ ਇਹਨੂੰ ਕੋਈ ਇਹੋ ਜਿਹੀ ਲਵਾਰਸ ਹਾਲਤ ਦੇ ਵਿੱਚ ਮਰੀਜ਼ ਮਿਲਦਾ, ਮੈਨੂੰ ਲੱਗਦਾ ਚੌਥਾ ਪੰਜਵਾਂ ਮਰੀਜ਼ ਹੋਣਾ, ਚੌਥਾ ਜਾਂ ਪੰਜਵਾਂ ਮਰੀਜ਼ ਹੋਣਾ ਨੀਟੂ ਵੀਰ ਨੇ ਜਿਹੜਾ ਸਾਨੂੰ ਦੱਸਿਆ ਫੋਨ ਕਰਕੇ, ਅਸੀਂ ਲੈਣ ਆਏ ਆ।
ਹਾਂ ਜੀ, ਹਾਂ ਜੀ, ਬਿਲਕੁਲ ਜੀ।
ਤੇ ਇਦਾਂ ਆਲੇ ਦੁਆਲੇ ਆਪਣੇ ਨਿਗਾਹ ਜ਼ਰੂਰ ਰੱਖਿਆ ਕਰੋ ਤੇ ਬਾਕੀ ਵੀਡੀਓ ਜ਼ਰੂਰ ਸ਼ੇਅਰ ਕਰੋ। ਅਸੀਂ ਇਹਦੀ ਨਾਲ ਵੀਡੀਓ ਜ਼ਰੂਰ ਲਾਵਾਂਗੇ, ਇਹਦੇ ਫੇਸ ਦੀ, ਇਹਦੇ ਚਿਹਰੇ ਦੀ। ਜੇ ਕੋਈ ਵੀਰ ਪਛਾਣਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸਾਡਾ ਨੰਬਰ 99140 74377, 99145 85681। ਬਸ ਠੀਕ ਆ। ਪਿੰਡ ਕਿਹੜਾ ਵੀਰੇ ਦੱਸੀ?
ਪਿੰਡ ਦੱਸ ਦੇ।
ਬਾਈ ਜੀ, ਪਿੰਡ ਕਿਹੜਾ ਆਪਣਾ?
ਕੀ ਆ ਕਿਹੜਾ ਛੇੜੀ?
ਪਿੰਡ
ਉਹ
ਪਿੰਡ ਕਿਹੜਾ?
ਪਿੰਡ ਦੱਸ ਤੇਰਾ ਕਿਹੜਾ?
ਐ ਨਹੀਂ, ਐ ਉਂਗਲ ਨਾਲ ਥੋੜੀ ਪਤਾ ਲੱਗੂ।
ਓਏ ਉਂਗਲ ਨਾਲ ਥੋੜੀ ਬੋਲ ਕੇ ਦੱਸ ਯਾਰ, ਪਿੰਡ ਕਿਹੜਾ ਯਾਰ ਤੇਰਾ?
ਸੰਗਤ ਜੀ, ਅਸੀਂ ਆਸ਼ਰਮ ਦੇ ਵਿੱਚ ਲੈ ਕੇ ਜਾ ਰਹੇ ਹਾਂ ਵੀਰ ਨੂੰ।
ਹੈ, ਕਿਹੜਾ ਪਿੰਡ ਆ ਤੇਰਾ?
ਜੇ ਕੋਈ ਵੀਰ ਪਛਾਣਦਾ, ਜ਼ਰੂਰ ਫਰਜ਼ ਆਪਣਾ ਸਮਝ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਕਿਹੜਾ ਤੇਰਾ ਪਿੰਡ ਆ?
ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਅਨਾਥ ਆਸ਼ਰਮ ਖੇੜੀ ਜੱਟਾਂ,
ਆ ਜਾ ਇੱਧਰ ਦੇਖੀ।
ਜ਼ਿਲ੍ਹਾ ਸੰਗਰੂਰ। ਹੁਣ ਇੱਥੇ ਅਸੀਂ ਇਸ ਵੀਰ ਨੂੰ ਰੱਖਾਂਗੇ।
ਹਾਂ ਸਹੀ
ਦੱਸ ਦੇ ਨਾਂ ਤਾਂ ਦੱਸ ਦੇ ਯਾਰ, ਹੁਣ ਤਾਂ
ਸਹੀ ਹੈ।
9 10
ਆੜੀ ਬਣ ਕੇ ਨਾਂ ਤਾਂ ਦੱਸ ਕੀ ਆ,
ਜਸਵੀਰ।
9
ਕੀ ਨਾਂ ਆ? ਸੰਗਤ ਜੀ, ਦੇਖੋ ਫੇਸ ਤੁਹਾਨੂੰ ਦਿਖਾ ਰਹੇ ਹਾਂ ਜੀ ਇਸ ਵੀਰ ਦਾ।
9 ਕੀ ਆ ਤੇਰਾ?
ਜੇ
ਰੋਟੀ ਖਾਧੀ ਹੋਈ ਹੈ।
ਰੋਟੀ ਖਾਧੀ ਆ?
ਕੋਈ ਵੀਰ ਪਹਿਚਾਣਦਾ ਇਹਨੂੰ, ਵੀਡੀਓ ਜ਼ਰੂਰ ਸ਼ੇਅਰ ਕਰੋ ਤੇ ਸਾਡੇ ਆ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਜ਼ਰੂਰ ਦੱਸੋ।
ਹਾਂ ਹਾਂ ਠੀਕ।
ਪਿੰਡ ਦਾ ਨਾਮ ਤਾਂ ਦੱਸ ਦੇ ਚੰਗਾ, ਜੇ ਨਾਂ ਨਹੀਂ ਦੱਸਣਾ।
ਲੈਟਰਿੰਗ
ਹੈ
ਹੈ
ਆਹੀ ਹੈ।
ਆਹੀ ਆ?
ਨਹੀਂ ਨਹੀਂ, ਬਹੁਤ।
ਯਾਰ, ਇਹਨੂੰ ਆਪੇ ਪਹਿਚਾਣਗੇ ਇਹਦੇ ਘਰ ਦੇ।
ਕਿਹੜਾ?
ਮੈਨੂੰ ਪਛਾਣ ਗਏ ਆਪਣੇ ਆਪ ਹੀ।
ਫੇਰ ਤੈਨੂੰ ਪਿੰਡ ਤਾਂ ਪਤਾ ਗਾ ਤੇਰਾ ਕਿਹੜਾ ਗਾ?
ਨਹੀਂ, ਤੇਰਾ ਪਿੰਡ ਕਿਹੜਾ ਹੂੰ?
ਹਾਂ, ਪਛਾਣ ਗਏ ਲਾ ਗਏ।
ਸੰਗਤ ਜੀ, ਇਹ ਦੇਖ ਲਓ ਹਾਲ ਨਾ, ਕੱਪੜੇ ਨਹੀਂ ਲਾਉਣੇ।
ਉਹੀ ਤਾਂ।
ਕੱਪੜੇ
ਸੰਗਤ ਜੀ, ਇਹ ਨਗਨ ਅਵਸਥਾ ਦੇ ਵਿੱਚ ਫਿਰ ਰਿਹਾ ਸੀਗਾ, ਪਿੰਡਾਂ ਦੇ ਵਿੱਚ ਘੁੰਮਦਾ ਕਈ ਦਿਨਾਂ ਤੋਂ ਨੰਗੇ ਪੈਰੀਂ ਆ।
ਹਾਂ।
ਪੈਰਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਜ਼ਖਮ ਹੋਏ ਪਏ ਨੇ, ਪੈਰ ਗਲੇ ਪਏ ਨੇ।
ਸਹੀ ਸਹੀ ਹੈ।
ਹੁਣ ਅਸੀਂ ਇਹਦਾ ਟਰੀਟਮੈਂਟ ਜਿਹੜਾ ਸ਼ੁਰੂ ਕਰਾਂਗੇ।
ਦੇਖੇ, ਦਿਖਾਇਓ ਦਿਖਾਇਓ।
ਕੋਈ ਗੱਲ ਨਹੀਂ, ਜੇ ਇਹ ਵੀਡੀਓ 'ਚ ਦਿਖਾ
ਹਾਂ, ਕੋਈ ਨਹੀਂ, ਕਰ ਦੋ।
ਪੈ ਪੈ
ਨਹੀਂ ਸਕਦੇ ਫਿਰ ਉਹ ਹੋ ਜਾਂਦਾ।
ਨਹੀਂ ਨਹੀਂ, ਏਦਾਂ ਨਹੀਂ ਹੋਣਾ ਪਿੰਡ।
ਪੈਰ
ਉਹ ਵੀ ਫਿਰ ਫਾਇਦਾ ਨਹੀਂ ਹੈ।
ਹਾਂ, ਦਿਖਾ ਨਹੀਂ ਸਕਦੇ। ਤੇ ਸੰਗਤ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।
ਹਾਂ,
ਜੇ ਕੋਈ ਵੀਰ ਪਹਿਚਾਣਦਾ ਇਹਨੂੰ ਤਾਂ ਵੀਡੀਓ ਸ਼ੇਅਰ ਕਰਕੇ ਜ਼ਰੂਰ ਸਾਡੇ ਤੱਕ ਸੰਪਰਕ ਕਰੋ ਜੀ।
ਉਹ ਵੀ ਸਮਝਾ ਦੇ ਆ ਗਈ।
ਤੇ ਇਹਦੇ ਪਿੰਡ ਦੇ ਇਹਨੂੰ ਕੋਈ ਜਾਣ ਪਹਿਚਾਣ ਵਾਲਾ ਤਾਂ ਜੋ ਵੀਰ ਪਹਿਚਾਣ ਕੇ ਸਾਡੇ ਕੋਲ ਪਹੁੰਚੇ। ਸੰਗਤ ਜੀ, ਇਦਾਂ ਦੇ ਮਰੀਜ਼ਾਂ ਲਈ ਸਾਥ ਜ਼ਰੂਰ ਦੇ ਦਿਆ ਕਰੋ। ਸਾਡਾ ਨੰਬਰ 9914474377, 99145 85681। ਹੁਣ ਅਸੀਂ ਇਸ ਵੀਰ ਨੂੰ ਆਹ ਰੂਮ 'ਚ ਲਾ ਦੋ, ਚੱਲ ਇਹਦਾ ਯਾਰ ਪੰਜਾ।
ਕਿੱਥੇ?
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਰ ਆ ਜੀ, ਤੁਸੀਂ ਦੇਖ ਲਿਓ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਜਿਹੜਾ ਪਿੰਡ ਸੰਗਤਪੁਰਾ, ਜ਼ਿਲ੍ਹਾ ਸੰਗਰੂਰ, ਨੇੜੇ ਧੂਰੀ ਤੋਂ ਸਾਨੂੰ ਜਿਹੜਾ ਲਵਾਰਸ ਹਾਲਤ ਦੇ ਵਿੱਚ ਰਾਤ ਨੂੰ ਤਕਰੀਬਨ 10 ਵਜੇ ਸਾਨੂੰ ਮਿਲਿਆ ਸੀਗਾ। ਤੇ ਇਸ ਵੀਰ ਦਾ ਜੇ ਕੋਈ ਵੀ ਵੀਰ ਇਸ ਵੀਰ ਨੂੰ ਪਹਿਚਾਣਦਾ, ਜਾਣਦਾ ਵੀ ਕਿਹੜੇ ਨਗਰ ਦਾ ਵੀਰ ਇਹ, ਕਿਹੜੇ ਪਿੰਡ ਦਾ, ਤਾਂ ਸਾਨੂੰ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਸਕਰੀਨਾਂ ਤੇ ਲਿਖੇ ਹੋਏ ਆ। ਤੇ ਇਹ ਵੀਰ ਪੰਜਾਬੀ ਆ ਤੇ ਬੋਲਦਾ ਵੀ ਪੰਜਾਬੀ ਆ, ਪਰ ਆਪਣਾ ਨਾਮ ਤੇ ਪਿੰਡ ਦਾ ਨਾਮ ਨਹੀਂ ਦੱਸਦਾ। ਕੀ ਨਾਮ ਆ ਵੀਰੇ ਤੇਰਾ? ਨਾਂ ਕੀ ਆ ਨਾਂ ਇਹਦਾ? ਕੱਟ ਤੇ ਨਾਮ ਆ, ਇਹ ਨਾਂ, ਇਹ ਨਾਂ ਹੁੰਦੇ ਨੇ ਇਹਦਾ ਕੱਟ ਤੇ।
ਨੋ ਨੋ ਬਸ।
ਸੰਗਤ ਜੀ, ਬਹੁਤ ਬੁਰਾ ਹਾਲ ਸੀਗਾ।
ਹਾਂ, ਸਹੀ ਗੱਲ ਆ।
ਹੱਥਾਂ ਦੇ ਵਿੱਚ ਗੰਦਗੀ ਭਰੀ ਸੀ, ਪੈਰ ਨਹੀਂ ਦਿਖਾ ਸਕਦੇ। ਪੈਰਾਂ ਦੇ ਵਿੱਚ ਜ਼ਖਮ ਬਣ ਕੇ ਨਾ ਖੁੱਡਾਂ ਕਰਕੇ ਕੀੜਿਆਂ ਨੇ ਵਿੱਚ ਤੱਕ ਡੂੰਘਾ, ਕਾਫੀ ਨੰਗੇ ਪੈਰੀਂ ਤੁਰ ਤੁਰ ਕੇ ਜ਼ਖਮ ਕਾਫੀ ਖਰਾਬ ਹੋਏ ਪਏ ਸੀ। ਉਹ ਵੀਡੀਓ 'ਚ ਦਿਖਾ ਨਹੀਂ ਸਕਦੇ, ਵੀਡੀਓ ਦਿਖਾਉਂਦੇ ਆ ਤਾਂ ਉਹ ਬੈਨ ਹੋ ਜਾਂਦੀ ਆ, ਕਾਪੀਰਾਈਟ ਆਉਂਦਾ ਉਹਦੇ ਤੇ।
ਤੇ ਬਹੁਤ ਮਾੜੀ ਹਾਲਾਤ ਆ। ਤੇ ਸੰਗਤ ਜੀ, ਬੇਨਤੀ ਬਸ ਇਹੀ ਆ ਸਭ ਤੋਂ ਜ਼ਰੂਰੀ ਵੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਸ ਵੀਰ ਦਾ ਘਰ ਲੱਭ ਸਕੇ ਤੇ ਇਹ ਵੀਰ ਠੀਕ ਹੋ ਕੇ ਆਪਣੇ ਘਰੇ ਪਹੁੰਚ ਸਕੇ ਜੀ। ਤੇ ਪੰਜਾਬੀ ਵੀਰ ਆ, ਪੰਜਾਬ ਵਾਲੇ ਵੀਰ ਖਾਸ ਕਰਕੇ ਸਾਰੇ ਜਿੰਨੇ ਕੁ ਵੀਰ ਵੀਡੀਓ ਦੇਖਦੇ ਆ, ਸਾਰੇ ਸ਼ੇਅਰ ਕਰ ਦਿਓ ਤੇ ਆਪਾਂ ਵੀਰ ਨੂੰ ਜਲਦੀ ਤੋਂ ਜਲਦੀ ਠੀਕ ਕਰਕੇ ਘਰੇ ਪਹੁੰਚਾਈਏ। ਕੁਛ ਕੁ ਸਾਡੀਆਂ ਜ਼ਰੂਰੀ ਬੇਨਤੀਆਂ ਨੇ ਸੰਗਤ ਜੀ। ਮਾਰੀ ਕੈਮਰਾ ਇੱਧਰ ਨੂੰ ਮੇਰੇ ਕੰਨੀ ਨੂੰ। ਸੰਗਤ ਜੀ, ਸਾਡੀਆਂ ਜ਼ਰੂਰੀ ਬੇਨਤੀਆਂ ਇਹ ਨੇ, ਆ ਜਾ ਲਿਆ ਉਹਨਾਂ ਨੂੰ, ਕਿ ਸਾਨੂੰ ਇਦਾਂ ਦੇ ਲਵੇ ਲਿਆ, ਸਾਨੂੰ ਇਦਾਂ ਦੇ ਮਰੀਜ਼ ਲਵਾਰਸ ਹਾਲਤ ਦੇ ਵਿੱਚ ਜਿਹੜੇ ਬਜ਼ੁਰਗ ਬੱਚੇ ਮੰਦਬੁੱਧੀ ਸਾਨੂੰ ਜੋ ਵੀ ਮਿਲਦਾ, ਸਾਨੂੰ ਰੱਖਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ। ਅੰਦਰ ਮਰੀਜ਼ ਪਿਆ, ਉਧਰ 8 ਕਮਰੇ ਬਣੇ ਆ, ਉਧਰ ਮਰੀਜ਼ ਪਏ ਨੇ, ਇਹ ਬਾਪੂ ਰੀ ਬੈਠੇ ਆ ਸਾਹਮਣੇ, ਤੇ ਸਾਨੂੰ ਮਰੀਜ਼ ਰੱਖਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ।
ਹਾਂ ਹੈਗਾ।
ਸੰਗਤ ਜੀ, ਸਾਨੂੰ ਬਹੁਤ ਜ਼ਿਆਦਾ ਅਸੀਂ ਜਿਹੜਾ ਔਖੇ ਸਮੇਂ ਦੇ ਵਿੱਚੋਂ ਲੰਘੇ ਆ। ਪਿੱਛੇ ਜੇ ਤੁਹਾਨੂੰ ਪਤਾ ਬਾਬਾ ਜੀ ਦੀ ਘਟਨਾ ਹੋ ਗਈ ਸੀ, ਉਹ 'ਚ ਗੱਡੀ ਵਿੱਚ ਵੱਜਣ ਕਾਰਨ ਐਕਸੀਡੈਂਟ ਹੋਇਆ ਜਿਹੜਾ, ਸਿਹਤ ਕਾਫੀ ਡਾਊਨ ਹੋਈ ਤੇ ਸਲੋ ਭੋਜਨ ਕਿਸੇ ਨੇ ਦੇਤੀ ਸੀ। ਤਕਰੀਬਨ ਸਾਲ ਤੋਂ ਉਹ ਪ੍ਰੋਬਲਮ 'ਚ ਲੱਗੇ ਹੋਏ ਆ, ਪੇਟ ਨਹੀਂ ਠੀਕ ਰਹਿੰਦਾ, 17-18 ਕਿਲੋ weight ਕਮ ਹੋ ਗਿਆ। ਤੇ ਉਧਰ ਨਾਲ ਇਹ ਕੰਮ ਹੁੰਦੇ ਹੋਣ ਦੇ ਬਾਵਜੂਦ ਵੀ ਬਾਬਾ ਜੀ ਨੂੰ ਚਲੋ ਕਸਟਡੀ ਜੇਲ੍ਹ ਜਾਣਾ ਪਿਆ, ਜਿਹੜਾ ਉਧਰ ਝਗੜਾ ਹੋਇਆ ਸੀ। ਤੇ ਪਿੱਛੋਂ ਕਿਸੇ ਵੀ ਵੀਰ ਨੇ ਖੁੱਲ੍ਹ ਕੇ ਸਾਡੀ ਮਦਦ ਨਹੀਂ ਕੀਤੀ। ਹਾਂ, ਇੱਕ ਦੋ ਵੀਰ ਜਿਵੇਂ ਦੁੱਧ ਦੀ ਸੇਵਾ, ਸਾਡੇ ਵੀਰ ਸਪੈਸ਼ਲ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ, ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਆ ਸਾਡੇ ਭਰਾ, ਉਹਨਾਂ ਨੇ ਨਾਮ ਲੈਣ ਤੋਂ ਸਾਨੂੰ ਮਨਾ ਕੀਤਾ ਹੋਇਆ। ਤੇ ਜਗਨੂਰ ਉਹਨਾਂ ਦੇ ਭਤੀਜੇ ਦਾ ਨਾਮ ਆ ਸ਼ਾਇਦ, ਤੇ ਹਰਕੀਰਤ ਸਿੰਘ ਜੀ, ਸਰਦਾਰ ਹਰਕੀਰਤ ਸਿੰਘ ਜੀ ਜਿਹੜੇ ਨਿਊਜ਼ੀਲੈਂਡ ਵਿੱਚ ਰਹਿੰਦੇ ਨੇ, ਉਹ ਸਾਡੀ ਦੁੱਧ ਦੀ ਸੇਵਾ ਜਿਹੜੀ ਕੁਝ ਸਮੇਂ ਤੋਂ ਸਾਨੂੰ ਕਰ ਰਹੇ ਨੇ।
ਹੂੰ। ਠੀਕ ਠੀਕ ਤਾਂ ਹਾਂਜੀ।
ਇਦਾਂ ਹੀ ਹੈਪੀ ਮਨੀਲਾ ਭਾਜੀ ਸਾਡੇ ਰਾਸ਼ਨ ਦੀ ਸੇਵਾ ਕਦੇ ਕਦਾਈ ਕਰਦੇ ਸੀਗੇ, ਤੇ ਪਹਿਲਾਂ ਤਾਂ ਲਗਾਤਾਰ ਕਰਦੇ ਸੀਗੇ, ਤੇ ਤਾਂ ਹੀ ਅਸੀਂ ਤਕਰੀਬਨ 2-3 ਸਾਲਾਂ ਤੋਂ ਤੁਸੀਂ ਦੇਖਿਆ ਸੰਗਤ ਜੀ ਅਸੀਂ ਵੀਡੀਓ ਨਹੀਂ ਪਾਉਂਦੇ, ਤੇ ਕਿਉਂਕਿ ਜਿੰਨਾ ਕੁ ਹੋ ਸਕਦਾ ਸੀ ਮਹਾਰਾਜ ਦੀ ਕਿਰਪਾ ਨਾਲ ਤਕਰੀਬਨ ਜਿਹੜਾ ਆਸ਼ਰਮ ਦਾ ਟੋਟਲ ਖਰਚਾ 3 ਲੱਖ ਤੋਂ ਲੈ ਕੇ 3.5 ਲੱਖ ਦੇ ਵਿੱਚ ਵਿੱਚ ਆ, ਰਾਸ਼ਨ, ਦਵਾਈਆਂ, ਬਿਜਲੀ ਦਾ ਬਿੱਲ, ਕੱਪੜੇ ਤੇ ਹੋਰ ਵੀ ਫੁਟਕਲ ਖਰਚੇ ਹੋ ਜਾਂਦੇ ਆ, ਬਾਲਣ ਹੋ ਗਿਆ, ਤਨਖਾਹਾਂ ਦੇਣੀਆਂ, ਜਿਹੜੇ ਵੀਰ ਸੇਵਾ ਸੰਭਾਲ ਕਰਦੇ ਆ ਹਸਪੀਟਲਾਂ ਦੇ ਬਿੱਲ, ਤੋਂ ਇੱਦਾਂ ਬਹੁਤ 3 ਤੋਂ 3.5 ਲੱਖ ਰੁਪਈਆ ਖਰਚਾ ਹੋ ਜਾਂਦਾ।
ਹੂੰ। ਹੂੰ। ਆਏ ਆ ਹਾਂ। ਹਾਂ। ਵੀ
ਤੇ ਉਹਦੇ ਵਿੱਚ ਜਿੰਨਾ ਕੁ ਸਾਡੇ ਤੋਂ ਹੁੰਦਾ ਅਸੀਂ ਆਪਦੇ ਵੱਲੋਂ ਸੰਗਤ ਜੀ ਕਰਦੇ ਹਾਂ। ਅਸੀਂ ਆਪਦਾ ਘੋੜਿਆਂ ਦਾ ਕੰਮ ਕਰਦੇ ਹਾਂ, ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹਾਂ, ਜੋ ਵੀ ਜਿੰਨਾ ਕੁ ਸਾਤੋਂ ਹੁੰਦਾ ਅਸੀਂ ਨਾਲ ਹੁੰਦੇ ਸਹਿਯੋਗ ਕਰਦੇ ਹਾਂ।
ਕਰਦੇ ਆ। ਦੁੱਧ।
ਪਰ ਸੰਗਤ ਜੀ, ਆ ਪਿਛਲੇ ਸਮੇਂ 'ਚ ਸਾਡਾ ਉਧਰ ਝਗੜਾ ਹੋਣ ਕਰਕੇ ਬਾਬਾ ਜੀ ਨੂੰ ਕਸਟਡੀ ਜਾਣਾ ਪਿਆ, ਸਾਡਾ ਆਪ ਬਹੁਤ ਔਖਾ ਹੋਇਆ।
ਛੇਤੀ ਲਵਾ ਦਾਂਗੇ।
ਸਾਨੂੰ ਪਤਾ ਪਿਛਲੇ 8-10 ਮਹੀਨਿਆਂ ਤੋਂ ਅਸੀਂ ਕਿਸ ਤਰ੍ਹਾਂ ਇਹ ਆਸ਼ਰਮ ਨੂੰ ਚਲਾ ਰਹੇ ਹਾਂ।
ਹਾਂ।
ਕਰਿਆਨੇ ਵਾਲੇ ਦਾ ਉਧਰ 2.25 ਲੱਖ ਰੁਪਈਆ, 2.5 ਲੱਖ ਰੁਪਏ ਵਾਂਗੂ ਉਧਾਰ ਹੋਇਆ ਪਿਆ, ਤੇ 60-65 ਹਜ਼ਾਰ ਆਪਣਾ ਮੈਡੀਕਲ ਵਾਲੇ ਦਾ ਹੋਇਆ ਪਿਆ। ਤੁਸੀਂ ਉਹ ਪੈਸੇ ਨਹੀਂ ਦੇਣੇ ਸੰਗਤ ਜੀ, ਨਾ ਸਾਨੂੰ ਪੈਸੇ ਦੀ ਲੋੜ ਆ ਤੁਹਾਡੇ ਤੋਂ, ਨਾ ਅਸੀਂ ਤੁਹਾਡੇ ਤੋਂ ਪੈਸੇ ਮੰਗਦੇ ਆ। ਵੀਡੀਓ ਲੰਬੀ ਹੋ ਜਾਣੀ ਆ, ਮੈਂ ਤੁਹਾਨੂੰ ਦੱਸਦਾ। ਸਾਨੂੰ ਇਦਾਂ ਦੇ ਮਰੀਜ਼ ਰੱਖਣ ਵਾਸਤੇ ਇੱਕ ਤਾਂ ਸਾਨੂੰ ਰਾਸ਼ਨ ਦੀ ਤੁਹਾਨੂੰ ਪਤਾ ਵੀ ਲੋੜ ਪੈਣੀ ਪੈਣੀ ਆ, ਜੋ ਦਾਲਾਂ, ਸਬਜ਼ੀਆਂ, ਘਿਓ, ਤੇਲ, ਆਟਾ, ਖੰਡ, ਚਾਹ ਪੱਤੀ, ਸਰਫ, ਜੋ ਇਦਾਂ ਦੀਆਂ ਚੀਜ਼ਾਂ ਨੇ ਸਾਰੀਆਂ ਦੇ ਕੇ ਸਾਡੀ ਮਦਦ ਕਰੋ। ਤੇ ਇਹ ਤੋਂ ਬਿਨਾਂ ਜੇ ਕੋਈ ਵੀ ਵੀਰ ਇਹ ਨਹੀਂ ਹੈਗਾ ਵੀ ਤੁਸੀਂ ਸਾਨੂੰ 50,000 ਦਾ ਰਾਸ਼ਨ ਚੁਕਾਉਣਾ, ਲੱਖ ਦਾ ਚੁਕਾਉਣਾ ਜਾਂ ਤੁਸੀਂ 20,000 ਦਾ ਚੁਕਾਉਣਾ। ਕੋਈ ਵੀ ਵੀਰ ਸਾਨੂੰ ਇੱਕ ਬੋਰੀ ਆਟੇ ਦੀ ਚੁਕਾ ਸਕਦਾ, ਇੱਕ ਬੋਰੀ ਕਣਕ ਦੀ ਚੁਕਾ ਸਕਦਾ, ਕੋਈ ਖੰਡ ਦੀ ਚੁਕਾ ਸਕਦਾ, ਕੋਈ 15 ਕਿਲੋ 10 ਕਿਲੋ ਚਾਹ ਪੱਤੀ ਦਵਾ ਸਕਦਾ, ਕੋਈ ਵੀਰ ਦੁੱਧ ਦਵਾ ਸਕਦਾ। ਐਦਾਂ ਤੁਸੀਂ ਸਾਡੀ ਮਦਦ ਕਰ ਸਕਦੇ ਹੋ ਥੋੜ੍ਹਾ ਥੋੜ੍ਹਾ ਕਰਕੇ, ਤਾਂ ਜੋ ਸਾਰਿਆਂ ਦੀ ਹੈਲਪ ਹੋ ਸਕੇ। ਤੇ ਕੱਪੜੇ ਹੋ ਗਏ, ਮੈਡੀਕਲ ਦਵਾਈਆਂ ਹੋ ਗਈਆਂ, ਤੁਸੀਂ ਸਾਨੂੰ ਪੁੱਛ ਸਕਦੇ ਹੋ ਕਿਹੜੇ ਕਿਹੜੀਆਂ ਦਵਾਈਆਂ ਚਾਹੀਦੀਆਂ, ਅਸੀਂ ਤੁਹਾਨੂੰ ਲਿਸਟ ਬਣਾ ਕੇ ਭੇਜ ਦਾਂਗੇ, ਉਹ ਦਵਾਈਆਂ ਸਾਨੂੰ ਪ੍ਰੋਵਾਈਡ ਕਰਾ ਦਿਓ। ਤੇ ਦੁੱਧ ਦੀ ਸੇਵਾ ਸਾਡੇ ਵੀਰ ਕਰ ਰਹੇ ਆ ਫਿਲਹਾਲ। ਤੇ ਬਾਲਣ ਆਉਂਦਾ 15,000 ਰੁਪਏ ਦਾ, ਉਹ ਕੋਈ ਵੀਰ ਸੇਵਾ ਲੈ ਲਓ। ਤੇ ਐਦਾਂ ਹੀ ਦਵਾਈਆਂ ਹੋ ਗਈਆਂ ਤੇ ਕੱਪੜੇ ਲੀੜੇ ਹੋ ਗਏ। ਤੇ ਸੰਗਤ ਜੀ ਸਾਨੂੰ ਬਸ ਸਾਡਾ ਇਹ ਜਿਹੜਾ ਸਮਾਨ ਆ ਇਹ ਦੇ ਕੇ ਸਾਡੀ ਮਦਦ ਕਰੋ, ਤਾਂ ਜੋ ਇਹ ਆਸ਼ਰਮ ਜਿਹੜਾ ਸਹੀ ਸਲਾਮਤ ਜਿਹੜਾ ਚੱਲਦਾ ਰਹੇ ਤੇ ਇਦਾਂ ਦੇ ਹੋਰ ਵੀ ਜਿਹੜੇ ਮਰੀਜ਼ ਆਉਂਦੇ ਰਹਿਣ। ਮੈਂ ਲਾਸਟ ਤੇ ਫੇਰ ਇੱਕ ਬੇਨਤੀ ਕਰਦਾ, ਇਹ ਵੀਰ ਨੂੰ ਚੰਗੀ ਤਰ੍ਹਾਂ ਦੇਖ ਲਓ। ਜਿਹੜੇ ਵੀਰ ਪੈਸੇ ਨਾਲ ਮਦਦ ਨਹੀਂ ਕਰ ਸਕਦੇ, ਉਹ ਵੀਡੀਓ ਨੂੰ ਸ਼ੇਅਰ ਕਰਕੇ ਇਸ ਵੀਰ ਨੂੰ ਅਸੀਂ ਜਿਹੜਾ ਇਹਦਾ ਪੈਰਾਂ ਦਾ ਟਰੀਟਮੈਂਟ ਆ ਤੇ ਦਿਮਾਗ ਦਾ, ਉਹ ਅਸੀਂ ਕੱਲ੍ਹ ਤੋਂ ਸ਼ੁਰੂ ਕੀਤਾ ਹੋਇਆ। ਜਦੋਂ ਇਹ ਵੀਰ ਠੀਕ ਹੋ ਜਾਂਦਾ, ਇਹਦਾ ਘਰ ਲੱਭ ਜਾਂਦਾ, ਇਹ ਆਪਦੇ ਘਰੇ ਅਸੀਂ ਇਹਨੂੰ ਪਹੁੰਚਾ ਦਾਂਗੇ। ਮਹਾਰਾਜ ਦੀ ਕਿਰਪਾ ਨਾਲ ਹੁਣ ਤੋਂ ਮੈਨੂੰ ਲੱਗਦਾ 200 250 ਦੇ ਕਰੀਬ ਜਿਹੜਾ ਇਦਾਂ ਦੇ ਵੀਰਾਂ ਦੀ ਜਿਹੜੀ ਸੇਵਾ ਹੋ ਚੁੱਕੀ ਆ, ਜੋ ਠੀਕ ਹੋ ਕੇ ਆਪਣੇ ਘਰਾਂ ਨੂੰ ਜਾ ਚੁੱਕੇ ਨੇ। ਤੇ ਬਾਕੀ ਜਿੰਨੀ ਸਾਡੇ ਕੋਲੇ ਉਰੇ ਜਗ੍ਹਾ ਬਣੀ ਹੋਈ ਆ, ਅਸੀਂ ਉਨੀ ਜਗ੍ਹਾ ਰੱਖਣ ਦੀ ਸਾਡੇ 'ਚ ਕਪੈਸਿਟੀ ਹੈਗੀ, ਅਸੀਂ ਰੱਖ ਸਕਦੇ ਹਾਂ। ਪਰ ਸੰਗਤ ਜੀ ਇਹਨਾਂ ਨੂੰ ਰੱਖਣ ਵਾਸਤੇ ਜੋ ਸਾਨੂੰ ਖਾਣ ਪੀਣ ਦੀਆਂ ਚੀਜ਼ਾਂ ਦੀ ਲੋੜ, ਕੱਪੜਿਆਂ ਦੀ ਲੋੜ, ਜੋ ਸਾਨੂੰ ਲੋੜਾਂ ਨੇ ਉਹ ਸਾਡੀਆਂ ਪੂਰੀਆਂ ਕਰੋ, ਤਾਂ ਜੋ ਇਹ ਬਾਪੂ, ਬਜ਼ੁਰਗ, ਬੇਬੇ ਸਾਰੇ ਜਿਹੜੇ ਸੁੱਖ ਸ਼ਾਂਤੀ ਨਾਲ ਸਹੀ ਖੁਸ਼ ਹੋ ਕੇ ਰਹਿਣ। ਤੇ ਸਾਡਾ ਸਾਰਿਆਂ ਦਾ ਧੰਨਵਾਦ। ਤੇ ਲਾਸਟ ਤੇ ਫੇਰ ਆ ਵੀਰ ਦੀ ਵੀਡੀਓ ਸ਼ੇਅਰ ਜ਼ਰੂਰ ਕਰੋ, ਤਾਂ ਜੋ ਇਹ ਵੀਰ ਦਾ ਘਰ ਲੱਭ ਸਕੇ। ਤੇ ਬਾਕੀ ਜਿਹੜੇ ਵੀਰ ਮਦਦ ਨਹੀਂ ਕਰ ਸਕਦੇ, ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਰੱਬੀ ਰੂਹ, ਕਿਸੇ ਦਾਨੀ ਸੱਜਣ ਕੋਲ ਵੀਡੀਓ ਪਹੁੰਚ ਜੇ। ਸਾਨੂੰ ਇੱਕ ਵੀ ਪੈਸਾ ਨਹੀਂ ਚਾਹੀਦਾ, ਸਾਨੂੰ ਕਰਿਆਨੇ ਦਾ ਸਮਾਨ, ਆਟਾ, ਦਾਲਾਂ, ਇਹ ਚੀਜ਼ਾਂ ਦੇ ਕੇ ਸਾਡੀ ਮਦਦ ਕਰੋ।
हाँ, सही तो है यार, बार बार की कहना देख ले, एक बार बार नो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।